ਪੰਜਾਬ ਦੇ ਸੀਐਮ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਵਿੱਚ ਅੱਜ ਅਸੀਂ ਸਰਹੰਦ ਮੰਡੀ ਵਿਖੇ ਜੀਰੀ ਦੀ ਔਰ ਸੌਣੀ ਦੀ ਜਿਹੜੀ ਖਰੀਦ ਹੈ, ਉਹ ਸਟਾਰਟ ਕਰਵਾਈ ਹੈ। ਪਿਛਲੇ ਸਾਲ ਵੀ ਬਹੁਤ ਵਧੀਆ ਪ੍ਰਬੰਧ ਰਹੇ ਔਰ ਇਸ ਸਾਲ ਵੀ ਜਿਹੜੇ ਸਾਡੇ ਸੈਕਟਰੀ ਸਾਹਿਬ, ਉਹਨਾਂ ਨੇ ਦੱਸਿਆ ਕਿ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਆ ਔਰ ਸਰਕਾਰ ਵੱਲੋਂ ਸਮੁੱਚੀ ਜਿਹੜਾ ਖਰੀਦ ਦਾ ਦਿਨ ਬੇ ਦਿਨ ਜਾਇਜ਼ਾ ਲਿਆ ਜਾਊਗਾ। ਔਰ ਮੈਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, punjab sarkar ਵੱਲੋਂ ਵੀ ਕਿਸੇ ਕਿਸਾਨ ਵੀਰ ਨੂੰ ਔਖਾਈ ਨਹੀਂ ਆਉਣ ਦੇਵਾਂਗੇ। ਪਰ ਨਾਲ ਦੀ ਨਾਲ ਇਹ ਬੇਨਤੀ ਹੈ ਕਿ ਕਿਸਾਨ ਵੀਰ ਵੀ ਜਿਹੜੀ ਜੀਰੀ ਹੈ, ਸੁੱਕੀ ਲੈ ਕੇ ਆਉਣ। ਜੇ ਜੀਰੀ ਗਿੱਲੀ ਹੋਊਗੀ ਤਾਂ ਫਿਰ ਪ੍ਰੋਬਲਮਾਂ ਦੇਖੋ ਸਾਰੇ ਆੜ੍ਹਤੀਆਂ ਨੂੰ ਵੀ ਹੁੰਦੀਆਂ, ਕਿਸਾਨ ਨੂੰ ਵੀ ਹੋਊਗੀ, ਜਿਹੜੇ ਅਫਸਰ ਸਾਹਿਬਾਨਾਂ ਨੂੰ ਵੀ ਹੋਊਗੀ। ਔਰ ਪ੍ਰਬੰਧ ਸਾਰੇ ਮੁਕੰਮਲ ਨੇ, ਇਹ ਵਿਸ਼ਵਾਸ punjab sarkar ਵੱਲੋਂ ਮੈਂ ਤੁਹਾਨੂੰ ਕਿਸਾਨ ਵੀਰਾਂ ਨੂੰ ਦਿੰਦਾ।
ਅੱਜ ਸਾਡੇ ਵਿਧਾਇਕ ਸਰਦਾਰ ਲਖਬੀਰ ਸਿੰਘ ਰਾਏ ਜੀ ਮੰਡੀ ਦਾ ਦੌਰਾ ਕਰਨ ਆਏ ਆ ਤੇ ਖਰੀਦ ਪ੍ਰਬੰਧਾਂ ਨੂੰ ਦੇਖਣ ਆਏ ਆ। ਉਹਨਾਂ ਨੇ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦੇ ਵੀ ਮੰਡੀ 'ਚ ਆਏ, ਤੇ ਇਸ ਵਾਰ ਸਭ ਤੋਂ ਵਧੀਆ ਗੱਲ ਇਹ ਹੈ ਵੀ ਅੱਗੇ ਖਰੀਦ ਜਿਹੜੀ ਮੰਡੀਆਂ 'ਚ ਹੈ 2-3 ਤਰੀਕ ਨੂੰ ਚੱਲਦੀ ਹੈ, ਐਤਕੀ 10 ਦਿਨ ਪਹਿਲਾਂ ਖਰੀਦ ਚਲਾਈ, ਅਸੀਂ ਧੰਨਵਾਦ ਕਰਦੇ ਹਾਂ। ਤੇ ਹੁਣ ਮੰਡੀ ਦੇ ਤਕਰੀਬਨ ਸਾਰੇ ਪ੍ਰਬੰਧ ਮੁਕੰਮਲ ਹਨ ਤੇ ਉਹਨਾਂ ਨੇ ਦੱਸਿਆ ਵੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣੀ।
ਪੰਜਾਬ ਦੇ ਸੀਐਮ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਵਿੱਚ ਅੱਜ ਅਸੀਂ ਸਰਹੰਦ ਮੰਡੀ ਵਿਖੇ ਜੀਰੀ ਦੀ ਔਰ ਸੌਣੀ ਦੀ ਜਿਹੜੀ ਖਰੀਦ ਹੈ, ਉਹ ਸਟਾਰਟ ਕਰਵਾਈ ਹੈ। ਪਿਛਲੇ ਸਾਲ ਵੀ ਬਹੁਤ ਵਧੀਆ ਪ੍ਰਬੰਧ ਰਹੇ ਔਰ ਇਸ ਸਾਲ ਵੀ ਜਿਹੜੇ ਸਾਡੇ ਸੈਕਟਰੀ ਸਾਹਿਬ, ਉਹਨਾਂ ਨੇ ਦੱਸਿਆ ਕਿ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਆ ਔਰ ਸਰਕਾਰ ਵੱਲੋਂ ਸਮੁੱਚੀ ਜਿਹੜਾ ਖਰੀਦ ਦਾ ਦਿਨ ਬੇ ਦਿਨ ਜਾਇਜ਼ਾ ਲਿਆ ਜਾਊਗਾ। ਔਰ ਮੈਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, punjab sarkar ਵੱਲੋਂ ਵੀ ਕਿਸੇ ਕਿਸਾਨ ਵੀਰ ਨੂੰ ਔਖਾਈ ਨਹੀਂ ਆਉਣ ਦੇਵਾਂਗੇ। ਪਰ ਨਾਲ ਦੀ ਨਾਲ ਇਹ ਬੇਨਤੀ ਹੈ ਕਿ ਕਿਸਾਨ ਵੀਰ ਵੀ ਜਿਹੜੀ ਜੀਰੀ ਹੈ, ਸੁੱਕੀ ਲੈ ਕੇ ਆਉਣ। ਜੇ ਜੀਰੀ ਗਿੱਲੀ ਹੋਊਗੀ ਤਾਂ ਫਿਰ ਪ੍ਰੋਬਲਮਾਂ ਦੇਖੋ ਸਾਰੇ ਆੜ੍ਹਤੀਆਂ ਨੂੰ ਵੀ ਹੁੰਦੀਆਂ, ਕਿਸਾਨ ਨੂੰ ਵੀ ਹੋਊਗੀ, ਜਿਹੜੇ ਅਫਸਰ ਸਾਹਿਬਾਨਾਂ ਨੂੰ ਵੀ ਹੋਊਗੀ। ਔਰ ਪ੍ਰਬੰਧ ਸਾਰੇ ਮੁਕੰਮਲ ਨੇ, ਇਹ ਵਿਸ਼ਵਾਸ punjab sarkar ਵੱਲੋਂ ਮੈਂ ਤੁਹਾਨੂੰ ਕਿਸਾਨ ਵੀਰਾਂ ਨੂੰ ਦਿੰਦਾ।
ਅੱਜ ਸਾਡੇ ਵਿਧਾਇਕ ਸਰਦਾਰ ਲਖਬੀਰ ਸਿੰਘ ਰਾਏ ਜੀ ਮੰਡੀ ਦਾ ਦੌਰਾ ਕਰਨ ਆਏ ਆ ਤੇ ਖਰੀਦ ਪ੍ਰਬੰਧਾਂ ਨੂੰ ਦੇਖਣ ਆਏ ਆ। ਉਹਨਾਂ ਨੇ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦੇ ਵੀ ਮੰਡੀ 'ਚ ਆਏ, ਤੇ ਇਸ ਵਾਰ ਸਭ ਤੋਂ ਵਧੀਆ ਗੱਲ ਇਹ ਹੈ ਵੀ ਅੱਗੇ ਖਰੀਦ ਜਿਹੜੀ ਮੰਡੀਆਂ 'ਚ ਹੈ 2-3 ਤਰੀਕ ਨੂੰ ਚੱਲਦੀ ਹੈ, ਐਤਕੀ 10 ਦਿਨ ਪਹਿਲਾਂ ਖਰੀਦ ਚਲਾਈ, ਅਸੀਂ ਧੰਨਵਾਦ ਕਰਦੇ ਹਾਂ। ਤੇ ਹੁਣ ਮੰਡੀ ਦੇ ਤਕਰੀਬਨ ਸਾਰੇ ਪ੍ਰਬੰਧ ਮੁਕੰਮਲ ਹਨ ਤੇ ਉਹਨਾਂ ਨੇ ਦੱਸਿਆ ਵੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣੀ।
ਪੰਜਾਬ ਦੇ ਸੀਐਮ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਵਿੱਚ ਅੱਜ ਅਸੀਂ ਸਰਹੰਦ ਮੰਡੀ ਵਿਖੇ ਜੀਰੀ ਦੀ ਔਰ ਸੌਣੀ ਦੀ ਜਿਹੜੀ ਖਰੀਦ ਹੈ, ਉਹ ਸਟਾਰਟ ਕਰਵਾਈ ਹੈ। ਪਿਛਲੇ ਸਾਲ ਵੀ ਬਹੁਤ ਵਧੀਆ ਪ੍ਰਬੰਧ ਰਹੇ ਔਰ ਇਸ ਸਾਲ ਵੀ ਜਿਹੜੇ ਸਾਡੇ ਸੈਕਟਰੀ ਸਾਹਿਬ, ਉਹਨਾਂ ਨੇ ਦੱਸਿਆ ਕਿ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਆ ਔਰ ਸਰਕਾਰ ਵੱਲੋਂ ਸਮੁੱਚੀ ਜਿਹੜਾ ਖਰੀਦ ਦਾ ਦਿਨ ਬੇ ਦਿਨ ਜਾਇਜ਼ਾ ਲਿਆ ਜਾਊਗਾ। ਔਰ ਮੈਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, punjab sarkar ਵੱਲੋਂ ਵੀ ਕਿਸੇ ਕਿਸਾਨ ਵੀਰ ਨੂੰ ਔਖਾਈ ਨਹੀਂ ਆਉਣ ਦੇਵਾਂਗੇ। ਪਰ ਨਾਲ ਦੀ ਨਾਲ ਇਹ ਬੇਨਤੀ ਹੈ ਕਿ ਕਿਸਾਨ ਵੀਰ ਵੀ ਜਿਹੜੀ ਜੀਰੀ ਹੈ, ਸੁੱਕੀ ਲੈ ਕੇ ਆਉਣ। ਜੇ ਜੀਰੀ ਗਿੱਲੀ ਹੋਊਗੀ ਤਾਂ ਫਿਰ ਪ੍ਰੋਬਲਮਾਂ ਦੇਖੋ ਸਾਰੇ ਆੜ੍ਹਤੀਆਂ ਨੂੰ ਵੀ ਹੁੰਦੀਆਂ, ਕਿਸਾਨ ਨੂੰ ਵੀ ਹੋਊਗੀ, ਜਿਹੜੇ ਅਫਸਰ ਸਾਹਿਬਾਨਾਂ ਨੂੰ ਵੀ ਹੋਊਗੀ। ਔਰ ਪ੍ਰਬੰਧ ਸਾਰੇ ਮੁਕੰਮਲ ਨੇ, ਇਹ ਵਿਸ਼ਵਾਸ punjab sarkar ਵੱਲੋਂ ਮੈਂ ਸਾਨੂੰ ਕਿਸਾਨ ਵੀਰਾਂ ਨੂੰ ਦਿੰਦਾ।
ਅੱਜ ਸਾਡੇ ਵਿਧਾਇਕ ਸਰਦਾਰ ਲਖਬੀਰ ਸਿੰਘ ਰਾਏ ਜੀ ਮੰਡੀ ਦਾ ਦੌਰਾ ਕਰਨ ਆਏ ਆ ਤੇ ਖਰੀਦ ਪ੍ਰਬੰਧਕ ਨੂੰ ਦੇਖਣ ਆਏ ਆ। ਉਹਨਾਂ ਨੇ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦੇ ਵੀ ਮੰਡੀ 'ਚ ਆਏ ਤੇ ਇਸ ਵਾਰ ਸਭ ਤੋਂ ਵਧੀਆ ਗੱਲ ਇਹ ਹੈ ਵੀ ਅੱਗੇ ਖਰੀਦ ਜਿਹੜੀ ਮੰਡੀਆਂ 'ਚ ਹੈ 2-3 ਤਰੀਕ ਨੂੰ ਚੱਲਦੀ ਹੈ, ਐਤਕੀ 10 ਦਿਨ ਪਹਿਲਾਂ ਖਰੀਦ ਚਲਾਈ। ਅਸੀਂ ਧੰਨਵਾਦ ਕਰਦੇ ਹਾਂ ਤੇ ਹੁਣ ਮੰਡੀ ਦੇ ਤਕਰੀਬਨ ਸਾਰੇ ਪ੍ਰਬੰਧ ਮੁਕੰਮਲ ਹਨ ਤੇ ਉਹਨਾਂ ਨੇ ਦੱਸਿਆ ਵੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ।